ਅਸੀਂ ਪਹਿਲੀ ਟਰਮ ਵੀ ਵਧੀਆ ਸੀ, ਇਸ ਵਾਰੀ ਵੀ ਲੋਕਾਂ ਦੇ ਕੰਮ ਵੱਧ ਤੋਂ ਵੱਧ ਕਰਾਵਾਂਗੇ ਜੀ, ਜਿੰਨੇ ਜੋਗੇ ਆ ਜੀ। ਔਰ ਮੈਂ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦਾ ਆਪਣੇ ਸਰਦਾਰ ਅਵਤਾਰ ਸਿੰਘ ਕਰੀਮਪੁਰ ਜੀ ਦਾ ਜੀ, ਜਿਨ੍ਹਾਂ ਨੇ ਸਾਨੂੰ ਦੂਜੀ ਵਾਰ ਮੌਕਾ ਦਿੱਤਾ ਜੀ। ਅਸੀਂ ਇੱਕ ਟਿਕਾਊ ਆ ਜੀ। ਅਸੀਂ ਜਿੱਥੇ ਖੜ੍ਹੇ ਆ, ਸਟੂਡੈਂਟ ਸੀ ਉਦੋਂ ਵੀ ਮੈਂ ਬਸਪਾ ਸੀ, ਠੀਕ ਹੈ। ਜਦੋਂ ਮੈਂ ਜਿੱਤਿਆ ਬਲਾਕ ਸੰਮਤੀ ਮੈਂਬਰ, ਉਦੋਂ ਵੀ ਬਸਪਾ ਸੀ, ਅੱਜ ਵੀ ਬਸਪਾ 'ਚ ਹੈ ਜੀ। ਉਹ ਜੀ ਕਈ ਪਾਰਟੀਆਂ ਤੋਂ ਟਿਕਟ ਲੈ ਕੇ ਆ ਚੁੱਕੇ ਆ ਜੀ। ਪਹਿਲਾਂ ਕਦੀ ਆਮ ਆਦਮੀ ਤੋਂ ਵੀ ਜਾ ਚੁੱਕੇ ਆ, ਬਸਪਾ 'ਚ ਵੀ ਰਹਿ ਚੁੱਕੇ ਆ। ਉਹਨਾਂ ਦੇ ਬ੍ਰਦਰ ਲੜੇ ਮੇਰੇ ਮੁਕਾਬਲੇ, ਉਹ ਕਾਮਰੇਡ ਸੀਗੇ ਜੀ, ਉਹ ਹੁਣ ਕਾਂਗਰਸ ਦੀ ਟਿਕਟ ਤੋਂ ਲੜੇ ਆ। ਅਸੀਂ ਜਿੱਥੇ ਜੀ ਪਹਿਲਾਂ ਸੀਗੇ, ਉੱਥੇ ਹੀ ਅੱਜ ਆ ਜੀ। ਨੰਗਲ ਔਰ ਰਾਮਗੜ੍ਹ ਮੇਰੇ ਕੋਲ ਦੋ ਪਿੰਡ ਵੱਡੇ ਆ ਜੀ, ਕਾਫੀ ਵੋਟ ਹੈ ਇਸ ਪਿੰਡਾਂ ਵਿੱਚ ਦੋਨਾਂ 'ਚ ਜੀ। ਔਰ ਬਸਪਾ ਦੇ ਡਾਕਟਰ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕ ਰਹਿੰਦੇ ਇਹਦੇ ਵਿੱਚ ਜੀ, ਔਰ ਬਸਪਾ ਨੂੰ ਪਿਆਰ ਕਰਨ ਵਾਲੇ ਲੋਕ ਜੀ ਇਸ ਵਿੱਚ।
ਤੁਹਾਡੇ ਮਾਤਾ ਬਲਾਕ ਸੰਮਤੀ ਮੈਂਬਰ ਜਿੱਤੇ ਆ, ਕੀ ਨਾਂ ਉਹਨਾਂ ਦਾ ਤੇ ਕਿਸ ਤਰ੍ਹਾਂ ਦੀ ਜਿੱਤ ਹੋਈ ਤੁਹਾਡੀ?
ਮੇਰੇ ਮਾਤਾ ਜੀ ਸਤਿਕਾਰਯੋਗ ਸ਼੍ਰੀ ਨਛੱਤਰੋ ਜੀ, ਅਸੀਂ ਬਲਾਕ ਸੰਮਤੀ ਮੈਂਬਰ ਰਾਮਗੜ੍ਹ ਔਰ ਨੰਗਲ ਤੋਂ ਜਿੱਤੇ ਜੀ, ਔਰ ਬਹੁਤ ਵੱਡੀ ਲੀਡ ਨਾਲ ਜਿੱਤੇ ਆ ਜੀ। ਔਰ ਪਹਿਲੀ ਟਰਮ ਦੇ ਵਿੱਚ ਮੈਂ ਰਿਹਾ ਜੀ, ਔਰ ਮੈਂ ਪਹਿਲਾ ਇੱਕ ਬਲਾਕ ਸੰਮਤੀ ਮੈਂਬਰ ਸੀਗਾ ਜੀ ਉਸ ਟਰਮ ਦੇ ਵਿੱਚ। ਉਸ ਵਕਤ ਸਰਕਾਰ ਕਾਂਗਰਸ ਦੀ ਸੀਗੀ ਜੀ। ਮੈਂ ਆਪਣੇ ਪਿੰਡ ਵਾਸਤੇ ਚਾਰ ਲੱਖ ਰੁਪਈਆ ਲੈ ਕੇ ਆਇਆ ਗ੍ਰਾਂਟ ਜੀ, ਔਰ ਪਹਿਲਾ ਬਲਾਕ ਸੰਮਤੀ ਮੈਂਬਰ ਹੋਣਾ ਪਿੰਡ ਦਾ ਜੀ ਮੈਂ ਜਿਹੜਾ ਗ੍ਰਾਂਟ ਲੈ ਕੇ ਆਇਆ ਡਾਕਟਰ ਅੰਬੇਡਕਰ ਕਮਿਊਨਿਟੀ ਹਾਲ ਵਾਸਤੇ, ਗਰਾਊਂਡ ਵਾਸਤੇ ਵੀ ਲੈ ਕੇ ਆਇਆ ਜੀ। ਔਰ ਵਧੀਆ ਰਿਹਾ ਜੀ ਸਾਡੀ ਟਰਮ ਪਿਛਲੀ ਵੀ ਤੇ ਹੁਣ ਵੀ। ਲੋਕਾਂ ਨੇ ਸਾਨੂੰ ਫਤਵਾ ਦਿੱਤਾ ਜੀ ਔਰ ਸਾਨੂੰ ਟਿਕਟ ਦੇ ਕੇ ਪਾਰਟੀ ਨੇ ਨਵਾਜਿਆ ਜੀ ਦੂਜੀ ਵਾਰ, ਔਰ ਲੋਕਾਂ ਨੇ ਜਿੱਤ ਸਾਡੀ ਝੋਲੀ ਪਾਈ ਜੀ। ਅਸੀਂ ਪਹਿਲੀ ਟਰਮ ਵੀ ਵਧੀਆ ਸੀ, ਇਸ ਵਾਰੀ ਵੀ ਲੋਕਾਂ ਦੇ ਕੰਮ ਵੱਧ ਤੋਂ ਵੱਧ ਕਰਾਵਾਂਗੇ ਜੀ, ਜਿੰਨੇ ਜੋਗੇ ਆ ਜੀ। ਔਰ ਮੈਂ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦਾ ਆਪਣੇ ਸਰਦਾਰ ਅਵਤਾਰ ਸਿੰਘ ਕਰੀਮਪੁਰ ਜੀ ਦਾ ਜੀ, ਜਿਨ੍ਹਾਂ ਨੇ ਸਾਨੂੰ ਦੂਜੀ ਵਾਰ ਮੌਕਾ ਦਿੱਤਾ ਜੀ। ਔਰ ਆਸ ਕਰਦਾ ਕਿ ਜੀ ਲੋਕਾਂ ਦੇ ਉਮੀਦਾਂ ਤੇ ਖਰੇ ਉਤਰਾਂਗੇ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਤੇ ਬਲਾਕ ਸੰਮਤੀ ਜਦੋਂ ਤੁਸੀਂ ਮੈਂਬਰ ਸੀਗੇ, ਕਿੰਨੀ ਕੁ ਗ੍ਰਾਂਟ ਜਿਹੜੀ ਆ ਪਿੰਡ 'ਚ?
ਮੈਂ ਅੱਠ ਲੱਖ ਰੁਪਏ ਲੈ ਕੇ ਆਇਆ ਜੀ ਆਪਣੇ ਪਿੰਡ ਵਾਸਤੇ। ਚਾਰ ਲੱਖ ਰੁਪਏ ਕਮਿਊਨਿਟੀ ਹਾਲ ਲਈ, ਦੋ ਲੱਖ ਰੁਪਏ ਗਰਾਊਂਡ ਲਈ, ਦੋ ਲੱਖ ਰੁਪਏ ਸਾਡੇ ਇੱਕ ਸਾਂਝਾ ਗੁਰੂ ਘਰ ਹੈ ਜੀ ਰਾਮਗੜ੍ਹ ਦੇ ਸੈਂਟਰ ਦੇ ਵਿੱਚ, ਉੱਥੇ ਲਈ ਪਵਾਇਆ ਸੀ ਜੀ। ਔਰ ਇਹ ਗ੍ਰਾਂਟ ਬਾਈ ਨੇਮ ਆ ਜੀ, ਕੋਈ ਦੂਜੀ ਨਹੀਂ ਹੈਗੀ।
ਇਸ ਵਾਰ ਤੁਹਾਡੇ ਜਿਹੜੇ ਮੌਜੂਦਾ ਸਰਪੰਚ ਸੀਗੇ ਰਾਮਗੜ੍ਹ ਦੇ, ਉਹਨਾਂ ਨਾਲ ਮੁਕਾਬਲਾ ਸੀ ਕਿ ਕਿੰਨਾ ਕੁ ਟਫ ਸੀਗਾ ਮੁਕਾਬਲਾ?
ਹਾਂਜੀ ਮੁਕਾਬਲਾ ਸਾਡਾ ਜੀ ਬਹੁਤ ਟਫ ਆ ਜੀ। ਅਸੀਂ ਇੱਕ ਟਿਕਾਊ ਆ ਜੀ। ਅਸੀਂ ਜਿੱਥੇ ਖੜ੍ਹੇ ਆ, ਸਟੂਡੈਂਟ ਸੀ ਉਦੋਂ ਵੀ ਮੈਂ ਬਸਪਾ ਸੀ, ਠੀਕ ਹੈ। ਜਦੋਂ ਮੈਂ ਜਿੱਤਿਆ ਬਲਾਕ ਸੰਮਤੀ ਮੈਂਬਰ, ਉਦੋਂ ਵੀ ਬਸਪਾ ਸੀ, ਅੱਜ ਵੀ ਬਸਪਾ 'ਚ ਹੈ ਜੀ। ਉਹ ਜੀ ਕਈ ਪਾਰਟੀਆਂ ਤੋਂ ਟਿਕਟ ਲੈ ਕੇ ਆ ਚੁੱਕੇ ਆ ਜੀ। ਪਹਿਲਾਂ ਕਦੀ ਆਮ ਆਦਮੀ ਤੋਂ ਵੀ ਜਾ ਚੁੱਕੇ ਆ, ਬਸਪਾ 'ਚ ਵੀ ਰਹਿ ਚੁੱਕੇ ਆ। ਉਹਨਾਂ ਦੇ ਬ੍ਰਦਰ ਲੜੇ ਮੇਰੇ ਮੁਕਾਬਲੇ, ਉਹ ਕਾਮਰੇਡ ਸੀਗੇ ਜੀ, ਉਹ ਹੁਣ ਕਾਂਗਰਸ ਦੀ ਟਿਕਟ ਤੋਂ ਲੜੇ ਆ। ਅਸੀਂ ਜਿੱਥੇ ਜੀ ਪਹਿਲਾਂ ਸੀਗੇ, ਉੱਥੇ ਹੀ ਅੱਜ ਆ ਜੀ।
ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਨੇ?
ਦੇਖੋ, ਮਿਹਨਤ ਛੋਟਾ ਇਲੈਕਸ਼ਨ ਵੱਡਾ ਇਲੈਕਸ਼ਨ ਕਰਨੀ ਤਾਂ ਪੈਣੀ ਹੈ ਜੀ। ਮਿਹਨਤ ਅਸੀਂ ਲੋਕਾਂ ਨੂੰ ਟੱਚ ਕੀਤਾ ਸਾਰਿਆਂ ਨੂੰ ਜੀ, ਸਾਰਿਆਂ ਨੂੰ ਆਪਣਾ ਪੱਖ ਦੱਸਿਆ ਜੀ, ਔਰ ਅਸੀਂ ਜਿੱਤਣ ਵਿੱਚ ਬਹੁਤ ਕਾਮਯਾਬ ਰਹੇ ਜੀ।
ਸਾਨੂੰ ਛੋਟੇ ਤੋਂ ਲੈ ਕੇ ਵੱਡੇ ਤੱਕ ਦਾ ਸਾਰੇ ਦਾ ਸਹਿਯੋਗ ਮਿਲਿਆ ਜੀ।
ਕਿਹੜੇ ਕਿਹੜੇ ਪਿੰਡ ਸੀ ਤੇ ਕੀ ਧੰਨਵਾਦ ਕਰਨ ਦੇ ਵੋਟੀ?
ਵੋਟਾਂ ਦਾ ਜੀ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਮੇਰੇ ਲਈ ਜੀ। ਨੰਗਲ ਔਰ ਰਾਮਗੜ੍ਹ ਮੇਰੇ ਕੋਲ ਦੋ ਪਿੰਡ ਵੱਡੇ ਆ ਜੀ, ਕਾਫੀ ਵੋਟ ਹੈ ਇਸ ਪਿੰਡਾਂ ਵਿੱਚ ਦੋਨਾਂ 'ਚ ਜੀ। ਔਰ ਬਸਪਾ ਦੇ ਡਾਕਟਰ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕ ਰਹਿੰਦੇ ਇਹਦੇ ਵਿੱਚ ਜੀ, ਔਰ ਬਸਪਾ ਨੂੰ ਪਿਆਰ ਕਰਨ ਵਾਲੇ ਲੋਕ ਜੀ ਇਸ ਵਿੱਚ।